ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ, ਤੁਸੀਂ ਵੇਖ ਰਹੇ ਹੋ Sanjh Vichara di। ਜਿਵੇਂ ਹੀ ਤਬਦੀਲੀ ਆਉਂਦੀ ਹੈ ਮੌਸਮ ਦੇ ਵਿੱਚ ਤਾਂ ਬਿਮਾਰੀਆਂ ਘਰ ਕਰ ਜਾਂਦੀਆਂ ਨੇ। ਹਮੇਸ਼ਾ ਹੀ ਜਦੋਂ ਗਰਮੀ ਤੋਂ ਸਰਦੀ ਆਉਂਦੀ ਤੇ ਸਰਦੀ ਤੋਂ ਗਰਮੀ ਆਉਂਦੀ ਹੈ, ਆਪਾਂ ਵੇਖਦੇ ਹਾਂ ਕੋਈ ਉਹ ਘਰ ਵਸਦਾ ਜਿਹੜਾ ਡਾਕਟਰਾਂ ਦੇ ਗੇੜੇ ਨਾ ਖਾਂਦਾ ਹੋਵੇ। ਕਦੀ ਖਾਂਸੀ, ਕਦੀ ਬੁਖਾਰ, ਕਦੀ ਜ਼ੁਕਾਮ, ਇਹ ਚੀਜ਼ਾਂ ਘੇਰ ਲੈਂਦੀਆਂ ਨੇ ਅਤੇ ਕਈ ਵਾਰੀ ਇਹ ਬਿਮਾਰੀਆਂ ਇੰਨੀਆਂ ਘਾਤਕ ਹੋ ਜਾਂਦੀਆਂ ਨੇ ਕਿ ਅਸੀਂ ਕਈ ਕਈ ਮਹੀਨੇ ਇਲਾਜ ਕਰਾਉਣ ਤੋਂ ਬਾਅਦ ਵੀ ਕਈ ਸਾਲਾਂ ਤੱਕ ਕਹਿੰਦੇ ਹਾਂ ਕਿ ਹੱਡਾਂ 'ਚੋਂ ਦਰਦ ਨਹੀਂ ਜਾ ਰਿਹਾ ਹੈਗਾ। ਕਿਹੜੇ ਕਿਹੜੇ ਚੀਜ਼ਾਂ ਦਾ ਪਰਹੇਜ਼ ਰੱਖਣਾ ਚਾਹੀਦਾ ਅਤੇ ਕਾਰਨ ਕੀ ਨੇ, ਇਹਦੀ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ ਮਾਤਾ ਕੌਸ਼ੱਲਿਆ ਹਸਪੀਟਲ ਦੇ ਵਿੱਚ, ਜਿੱਥੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਵਿਕਾਸ ਗੋਇਲ ਨਾਲ, ਜੋ ਕਿ SMO ਹੈਗੇ ਨੇ, ਸੀਨੀਅਰ ਮੈਡੀਕਲ ਆਫੀਸਰ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਾਰੇ ਸਰੋਤਿਆਂ ਨੂੰ ਤੁਹਾਡਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਨਮਸਕਾਰ।
ਡਾਕਟਰ ਸਾਹਿਬ, ਜਿਸ ਤਰ੍ਹਾਂ ਹੀ ਮੌਸਮ ਦੀ ਤਬਦੀਲੀ ਆਉਂਦੀ ਹੈ, ਤੁਹਾਡੇ ਕੋਲ ਵੀ ਪੇਸ਼ੈਂਟਸ ਵੱਧ ਜਾਂਦੇ ਨੇ, ਕਿਹੜੇ ਕਾਰਨ ਉਹਨੇ ਜ਼ਿਆਦਾਤਰ ਕਿਹੜੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ?
ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਕਿ ਮੌਸਮ ਦੀ ਤਬਦੀਲੀ ਹੋ ਰਹੀ ਹੈ, ਟੈਂਪਰੇਚਰ ਬਦਲ ਰਿਹਾ ਅਤੇ ਜਿਹੜੇ ਦਿਨ ਅਤੇ ਰਾਤ ਦਾ ਜਿਹੜਾ ਸਮਾਂ ਉਹ ਵੀ ਬਦਲ ਰਿਹਾ ਅਤੇ ਨਵੇਂ ਨਵੇਂ ਜਿਹੜੇ ਆਪਣੇ ਪੋਲਨ ਗ੍ਰੇਨਸ ਅਤੇ ਉਹਨਾਂ ਦਾ ਵੀ ਇੱਕ ਇਫੈਕਟ ਆ ਰਿਹਾ ਅਤੇ ਉਹਦੇ ਕਰਕੇ ਕਈ ਬੰਦੇ ਜਿਨ੍ਹਾਂ ਨੂੰ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਹਾਈਪਰ ਸੈਂਸਟੀਵਿਟੀ ਦਾ ਇਸ਼ੂ ਹੈ, ਉਹ ਖਾਂਸੀ ਜ਼ੁਕਾਮ ਵਗੈਰਾ ਵਾਇਰਲ ਜਿਹੜੇ ਹੈਗੇ ਆ ਉਹ ਉਹਨਾਂ ਦਾ ਇੰਸੀਡੈਂਸ ਵੱਧ ਸਕਦਾ। ਦੂਜਾ, ਜਿਵੇਂ ਆਪਾਂ ਨੂੰ ਮਾਨਸੂਨ ਦੀਆਂ ਕੁਝ ਬਾਰਿਸ਼ਾਂ ਪਈਆਂ ਜਾਂ ਪਾਣੀ ਖੜ੍ਹਿਆ, ਖਾਸ ਕਰਕੇ ਸਾਫ਼ ਪਾਣੀ ਜਿੱਥੇ ਖੜ੍ਹਿਆ ਉੱਥੇ ਜਿਹੜੇ ਮੱਛਰ ਹੈ ਉਹ ਪ੍ਰਫੁੱਲਿਤ ਹੋ ਸਕਦਾ, ਉੱਥੇ ਮੱਛਰ ਪ੍ਰਫੁੱਲਿਤ ਹੋ ਸਕਦਾ, ਉਹ ਮੱਛਰ ਕਰਕੇ ਜਿਹੜਾ ਡੇਂਗੂ, ਮਲੇਰੀਆ ਅਤੇ ਜਿਹੜੀਆਂ ਹੋਰ ਬਿਮਾਰੀਆਂ ਨੇ ਉਹਨਾਂ ਦੇ ਵੀ ਹੋਣ ਦਾ ਇਮਕਾਨ ਹੋ ਸਕਦਾ, ਚਿਕਨਗੁਨੀਆ ਦਾ ਵੀ ਨਾਲ। ਅਤੇ ਇਸ ਤੋਂ ਇਲਾਵਾ ਜਿਹੜਾ ਜਿਉਂ ਜਿਉਂ ਆਪਣੀ ਠੰਡ ਵੱਧਦੀ ਜਾਏਗੀ ਅਤੇ ਟੈਂਪਰੇਚਰ ਡਾਊਨ ਹੁੰਦਾ ਜਾਏਗਾ, ਉਹਦੇ ਨਾਲ ਬਲੱਡ ਪ੍ਰੈਸ਼ਰ ਅਤੇ ਹੋਰ ਜਿਹੜੇ ਹਾਰਟ ਵਾਲੇ ਆ ਉਹਨਾਂ 'ਤੇ ਵੀ ਇਸ਼ੂ ਆਏਗਾ। ਅਤੇ ਫਿਰ ਇੱਕ ਹੋਰ ਜਦੋਂ ਕੋਈ ਸੀਜ਼ਨ ਹੋਰ ਅੱਗੇ ਵਧੇਗਾ ਤਾਂ ਜਿਹੜਾ ਪੋਲੂਸ਼ਨ ਜੇ ਵੱਧਦਾ ਹੈਗਾ ਤਾਂ ਉਹਦੇ ਨਾਲ ਸਾਹ ਦੀਆਂ ਬਿਮਾਰੀਆਂ ਦਾ ਵੀ ਜਿਹੜਾ ਪ੍ਰੋਬਲਮ ਉਹ ਵਧਣ ਦੇ ਇਮਕਾਨ ਹੈ।
ਇਹਦਾ ਸਿੰਪਟਮ ਦੱਸ ਰਹੇ ਹੋ ਜੋ ਜੋ ਹੋ ਸਕਦਾ ਹੈ, ਪ੍ਰੀਕਿਊਸ਼ਨ ਲਈ ਕੀ ਵਰਤਣ ਜਨਰਲ ਲੋਕ?
ਦੇਖੋ, ਸਿੰਪਟਮਸ ਤਾਂ ਜਿਵੇਂ ਕੋਈ ਖਾਂਸੀ ਜ਼ੁਕਾਮ ਹੈਗਾ, ਰੇਸ਼ਾ ਆ ਰਿਹਾ, ਬੁਖਾਰ ਹੈ, ਹਲਕੀ ਹੱਡ ਭੰਨਣੀ ਹੈ। ਅਤੇ ਜੇ ਆਪਾਂ ਨੂੰ ਵੈਕਟਰ ਬੋਰਨ ਡਿਜ਼ੀਜ਼ਿਸ ਨੇ ਜਿਹਦੇ ਮੱਛਰਾਂ ਕਰਕੇ, ਤਾਂ ਬੜਾ ਤੇਜ਼ ਬੁਖਾਰ, ਤੇਜ਼ ਸਿਰ ਦਰਦ, ਅੱਖਾਂ ਦੇ ਪਿੱਛੇ ਜਿਹਨੂੰ ਬੋਨ ਬ੍ਰੇਕਿੰਗ ਫੀਵਰ ਵੀ ਕਹਿੰਦੇ ਆ ਉਹਦੀ ਹੈ। ਅਤੇ ਕਈ ਹਾਲਾਤ 'ਚ ਸਵੀਅਰ ਡੀਹਾਈਡਰੇਸ਼ਨ ਹੋ ਜਾਂਦੀ ਹੈ, BP fall ਕਰ ਸਕਦਾ ਅਤੇ ਬਹੁਤ ਕੁਝ ਕੇਸਾਂ 'ਚ ਇਹਦਾ ਜਿਹੜਾ ਜਾਨ ਨੂੰ ਖਤਰਾ ਵੀ ਪੈਦਾ ਹੋ ਸਕਦਾ। ਬਾਕੀ ਜਿਹੜਾ ਆਪਣਾ ਸਾਹ ਦੀ ਪ੍ਰੋਬਲਮਸ ਹੈ ਉਹ ਟੈਂਪਰੇਚਰ ਦੇ ਨਾਲ ਚੇਂਜ ਹੋਣ ਦੇ ਨਾਲ ਅਤੇ ਵਾਇਰਸ ਦੇ ਹੋਣ ਦੇ ਨਾਲ ਉਹ ਵੱਧ ਸਕਦੀਆਂ, ਜਿਨ੍ਹਾਂ ਨੂੰ ਐਸਥਮਾ ਹੈ, ਜਿਨ੍ਹਾਂ ਨੂੰ COPD ਦੀ ਬਿਮਾਰੀ ਹੈ ਜਾਂ ਇਸ ਤਰ੍ਹਾਂ ਦੀਆਂ ਹੋਰ ਪ੍ਰੋਬਲਮਸ ਹੈ। ਬਾਕੀ ਜਿਹਨਾਂ ਨੂੰ ਹਾਰਟ ਦੀਆਂ ਅਤੇ ਉਹ ਹੈ, ਉਹਨਾਂ 'ਤੇ ਵੀ ਜਿਹੜਾ ਇਸ ਮੌਸਮ ਤੋਂ ਬਾਅਦ ਜਿਹੜਾ ਪ੍ਰੈਸ਼ਰ ਕੁਛ ਵੱਧਦਾ ਦਿਖਾਈ ਦਿੰਦਾ। ਅਤੇ ਇਹਦੇ ਲਈ ਪ੍ਰੀਕੋਸ਼ਨਸ ਜਿਵੇਂ ਤੁਸੀਂ ਗੱਲ ਕੀਤਾ ਕਿ ਜੇ ਕੋਈ ਇਸ਼ੂ ਚੱਲ ਰਿਹਾ ਤਾਂ ਰੈਗੂਲਰ ਉਹਦੀ ਸਲਾਹ ਲਈਏ ਆਪਾਂ ਅੱਛੇ ਡਾਕਟਰ ਤੋਂ, ਅਤੇ ਜੇ ਆਪਣਾ ਕੋਈ ਐਲਰਜੀ ਦਾ ਇਸ਼ੂ ਹੈ, ਉਹਨੂੰ ਸੋਰਟ ਆਊਟ ਕਰੀਏ। ਟੈਂਪਰੇਚਰ ਨੂੰ ਦੇਖਦੇ ਹੋਏ ਆਪਣੇ ਕੱਪੜਿਆਂ ਨੂੰ ਸਹੀ ਤਰੀਕੇ ਨਾਲ ਪਾਈਏ, ਕਵਰ ਕਰਕੇ ਰੱਖੀਏ। ਆਲੇ ਦੁਆਲੇ ਪਾਣੀ ਹੈ ਜਿਹੜਾ, ਉਹ ਨਾ ਖੜ੍ਹਾ ਹੋਣ ਦਈਏ ਤਾਂ ਕਿ ਮੱਛਰ ਨਾ ਉਸ ਨਾਲ ਪਨਪਣ। ਅਤੇ ਜੇ ਕੋਈ ਸਾਹ ਦੀ ਬਿਮਾਰੀ ਹੈ, ਜੇ ਕੋਈ ਇਨਹੇਲਰ 'ਤੇ ਹੈ, ਤਾਂ ਉਹ ਡਾਕਟਰ ਦੀ ਸਲਾਹ ਦੇ ਨਾਲ ਉਹ ਚੱਲਣ। ਅਤੇ ਬਾਕੀ BP, sugar ਜੋ ਵੀ ਹੈ ਜਾਂ ਹੋਰ ਕੋਈ ਕਿਸੇ ਕਿਸਮ ਦੀ ਕੰਡੀਸ਼ਨ ਹੈ, ਉਹਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਉਹਦਾ ਜਿਹੜਾ ਭਿਆਨਕ ਰੂਪ ਨਾ ਬਣ ਸਕੇ।
ਡਾਕਟਰ ਸਾਹਿਬ, ਦੇਖਿਆ ਤਾਂ ਜ਼ਿਆਦਾਤਰ ਲੋਕ ਜਦੋਂ ਕੋਈ ਦਿੱਕਤ ਆਉਂਦੀ ਹੈ, ਬੁਖਾਰ ਹੋ ਗਿਆ, ਖਾਂਸੀ ਹੋ ਗਈ ਹੈ, ਤੁਰੰਤ ਕੈਮਿਸਟ ਕੋਲ ਪਹੁੰਚ ਜਾਂਦੇ ਨੇ ਜਾਂ ਫਿਰ ਪਿੰਡਾਂ ਵਿੱਚ ਜਿਹੜੇ RMP doctor ਬੈਠੇ ਨੇ, ਉਹਨਾਂ ਕੋਲ ਪਹੁੰਚ ਜਾਂਦੇ। ਕੀ ਉਹਨਾਂ ਕੋਲ ਜਾਣਾ ਜਾਇਜ਼ ਹੈ ਫੌਰੀ ਤੌਰ ਦੇ ਉੱਪਰ?
ਦੇਖੋ, ਆਈਡਲੀ ਤਾਂ ਬਿਲਕੁਲ ਗੱਲ ਇਹ ਹੈ ਕਿ ਇਹ ਜਿਹੜਾ ਕੋਈ ਜਿੰਨਾ ਮਾਹਰ ਡਾਕਟਰ ਮਿਲਦਾ ਜਾਂ ਕੋਈ ਅੱਛਾ ਡਾਕਟਰ ਮਿਲਦਾ ਤਾਂ ਉਸ ਕੋਲ ਜਾਣਾ ਚਾਹੀਦਾ। ਬਾਕੀ ਆਮ ਆਦਮੀ ਕਲੀਨਿਕ ਖੁੱਲ੍ਹ ਗਏ ਆ ਕਾਫੀ ਸਰਕਾਰ ਵੱਲੋਂ, ਅਤੇ ਬਾਕੀ CSCs ਹੈ, PSCs ਹੈ, ਡਿਸਪੈਂਸਰੀਜ਼ ਹੈ, ਡਿਸਟ੍ਰਿਕਟ ਹੋਸਪਿਟਲ ਹੈ, ਸਿਵਲ ਹੋਸਪਿਟਲ ਹੈ, ਉਹ ਵੀ ਪੂਰੀ ਤਰ੍ਹਾਂ ਮੈਂ ਸਮਝਦਾ ਇਹ ਸਾਰੀਆਂ ਬਿਮਾਰੀਆਂ ਨੂੰ ਹੈਂਡਲ ਕਰਨ ਲਈ ਵੈਲ ਇਕਵਿਪਡ ਨੇ। ਉੱਥੇ ਵੀ ਤੁਹਾਨੂੰ ਕੰਸਲਟ ਕਰਨਾ ਚਾਹੀਦਾ। ਅਤੇ ਬਾਕੀ ਫਾਲਤੂ ਜੇ ਆਪਾਂ ਨੀਮ ਹਕੀਮ ਕੋਲ ਜਾਵਾਂਗੇ ਤਾਂ ਉਹਦਾ ਹੋ ਸਕਦਾ ਆਪਾਂ ਨੂੰ ਖਤਰਾ ਬਾਅਦ ਮੁੱਲ ਪੈਣਾ ਪਵੇ, ਕਿਉਂਕਿ ਹੋ ਸਕਦਾ ਕਈਆਂ ਨੂੰ ਦੋ ਚਾਰ ਦਵਾਈਆਂ ਦਾ ਪਤਾ ਹੁੰਦਾ, ਪਰ ਜਦੋਂ ਅਸੀਂ ਓਵਰਆਲ ਕੰਟੈਕਸਟ 'ਚ ਦਵਾਈ ਦੇਣ ਦੀ ਗੱਲ ਕਰਦੇ ਹਾਂ ਤਾਂ ਉਹਦਾ ਇੱਕ ਸਾਈਡ ਇਫੈਕਟਸ ਹੈ, ਉਹਦੇ ਕੋਰਿਲੇਸ਼ਨ ਨੇ, ਉਹਦਾ ਆਪਸ ਡਰੱਗ ਇੰਟਰੈਕਸ਼ਨਸ ਹੈ, ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਉੱਥੇ ਮਿਸ ਹੋ ਜਾਂਦੀਆਂ ਅਤੇ ਉਹਦਾ ਜਿਹੜਾ ਆਪਾਂ ਨੂੰ ਮਾੜੇ ਪ੍ਰਭਾਵ ਵੀ ਦੇਖਣੇ ਪੈ ਸਕਦੇ ਆ।
ਡਾਕਟਰ ਸਾਹਿਬ, ਅਮੂਮਨ ਇਹਨਾਂ ਦਿਨਾਂ ਦੇ ਵਿੱਚ ਮਰੀਜ਼ ਵੱਧਦੇ ਨੇ। ਜਦੋਂ ਮਰੀਜ਼ ਵੱਧਦੇ ਆ ਤਾਂ ਉਦੋਂ ਜਿਹੜਾ ਵਾਇਰਲ ਹੁੰਦਾ, ਉਹਦੇ 'ਚ ਵੀ ਵਾਧਾ ਆਉਂਦਾ। ਇਹਦੇ ਬਚਾਅ ਵਾਸਤੇ ਕਿਹੜੇ ਕਿਹੜੇ ਕਾਰਨ ਜਿਹੜੇ ਹੈਗੇ ਨੇ ਆਪਾਂ ਸਮਝਦੇ ਹਾਂ ਖਾਸ ਤੌਰ 'ਤੇ?
ਦੇਖੋ, ਉਹ ਜਿਵੇਂ ਤੁਸੀਂ ਕਿਹਾ ਕਿ ਜੇ ਇਨਫੈਕਸ਼ਨ ਵੱਧਦਾ, ਵਾਇਰਸ ਡਿਜ਼ੀਜ਼ਿਸ ਵੱਧ ਹੋ ਰਹੀਆਂ ਨੇ, ਤਾਂ ਉਹਨਾਂ ਦਾ ਟਰਾਂਸਮਿਸ਼ਨ ਹੋਣ ਦਾ ਵੀ ਖਤਰਾ ਉਹ ਵੱਧਦਾ। ਆਪਾਂ ਆਪਣੀ ਇਮਿਊਨਿਟੀ ਨੂੰ ਠੀਕ ਰੱਖੀਏ, ਆਪਣਾ ਯੋਗਾ, ਐਕਸਰਸਾਈਜ਼, ਅੱਛਾ ਫੂਡ ਲਈਏ। ਅਤੇ ਦੂਜਾ, ਜੇ ਕੋਈ ਇਸ ਕਿਸਮ ਦੀ ਕੋਈ ਕਿਸੇ ਨੂੰ ਖਾਂਸੀ ਜ਼ੁਕਾਮ ਹੈ ਅਤੇ ਜਿਹੜਾ ਦੂਜਾ ਕੋਈ ਮਰੀਜ਼ ਹੈ, ਕੋਈ ਓਲਡ ਏਜ ਵਾਲਾ ਅਤੇ ਜਿਹੜਾ ਸਸੈਪਟੇਬਲ ਹੈ, ਤਾਂ ਉਸ ਤੋਂ ਜਿਹੜੀ ਆਪਾਂ ਇੱਕ ਸੋਸ਼ਲ ਡਿਸਟੈਂਸ ਮੇਨਟੇਨ ਕਰੀਏ। ਅਤੇ ਜੇ ਜ਼ਿਆਦਾ ਸਵੀਅਰ ਪ੍ਰੋਬਲਮ ਹੈ ਤਾਂ ਉਹ ਆਪ ਵੀ ਮਾਸਕ ਲਗਾ ਕੇ ਰੱਖੇ, ਦੂਰ ਰਹੇ ਥੋੜ੍ਹਾ ਜਿਹਾ, ਤਾਂ ਕਿ ਆਪਾਂ ਇੱਕ ਦੂਜੇ ਤੋਂ ਜਿਹੜੇ ਹੈ ਇਹ ਜਿਹੜੇ ਵਾਇਰਲ ਵਾਲੇ ਹੈ, ਖਾਸ ਕਰਕੇ ਇਨਫੈਕਸ਼ਨ ਹੈ, ਜਿਹੜੇ ਏਅਰਬੋਰਨ ਇਨਫੈਕਸ਼ਨਸ ਹੈ, ਉਹ ਆਪਾਂ ਨਾ ਕਵਰ ਕਰ ਨਾ ਇੱਕ ਦੂਜੇ ਤੋਂ ਕੈਰੀ ਕਰ ਸਕੀਏ।
ਬਿਲਕੁਲ। ਸੋ ਗੱਲਬਾਤ ਕੀਤੀ ਆਪਾਂ ਸੀਨੀਅਰ ਮੈਡੀਕਲ ਅਫਸਰ ਮਾਤਾ ਕੌਸ਼ੱਲਿਆ ਡਾਕਟਰ ਵਿਕਾਸ ਜੀ ਨਾਲ। ਉਹਨਾਂ ਨੇ ਸਾਫ਼ ਤੌਰ 'ਤੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਪਰਹੇਜ਼ ਚਾਹੀਦਾ, ਜੇਕਰ ਕਿਸੇ ਨੂੰ ਬਿਮਾਰੀ ਹੈ ਤਾਂ ਉਸ ਤੋਂ ਡਿਸਟੈਂਸ ਰੱਖਿਆ ਜਾਵੇ, ਨਾਲ ਹੀ ਉਹਦਾ ਇਲਾਜ ਅੱਛੇ ਮਾਹਿਰ ਡਾਕਟਰਾਂ ਤੋਂ ਕਰਵਾਇਆ ਜਾਵੇ। ਸਰਕਾਰੀ ਹੋਸਪਿਟਲਾਂ ਵਿੱਚ ਇਹ ਸਾਰਾ ਇਲਾਜ ਵਧੀਆ ਅਤੇ ਮੁਫਤ ਹੈਗਾ, ਉੱਥੇ ਤੁਹਾਨੂੰ ਜਾਣਾ ਚਾਹੀਦਾ ਹੈਗਾ ਅਤੇ ਉੱਥੇ ਇਲਾਜ ਕਰਵਾਉਣੇ ਚਾਹੀਦੇ ਹੈਗੇ ਨੇ। ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਤੁਰੰਤ ਕਿਸੇ ਕੈਮਿਸਟ ਕੋਲੋਂ ਗੋਲੀਆਂ ਖਾ ਲਈਆਂ ਜਾਂ ਫਿਰ ਕਿਸੇ RMP doctor ਜਿਹੜੇ ਹੈਗੇ ਨੇ, ਛੋਟੀ ਪ੍ਰੈਕਟਿਸ ਕਰਦੇ ਨੇ, ਉਹਨਾਂ ਕੋਲ ਚਲੇ ਗਏ। ਉਹਨਾਂ ਕੋਲ ਇਹਨਾਂ ਬਿਮਾਰੀਆਂ ਵਾਸਤੇ ਘੱਟੋ ਘੱਟ ਨਾ ਜਾਇਆ ਜਾਵੇ।
ਜੇ ਤੁਸੀਂ ਫਸਟ ਏਡ ਹੀ ਲੈਣੀ ਹੈ ਤਾਂ ਆਮ ਆਦਮੀ ਕਲੀਨਿਕ ਖੁੱਲ੍ਹ ਚੁੱਕੇ ਨੇ ਪੰਜਾਬ ਦੇ ਵਿੱਚ, ਤੁਸੀਂ ਉੱਥੇ ਜਾ ਸਕਦੇ ਹੋ। ਅਤੇ ਇੱਕ ਗੱਲ ਦਾ ਬੜੇ ਪੱਕੇ ਤੌਰ ਦੇ ਉੱਪਰ ਕਹਿ ਦਿੱਤਾ ਕਿ ਜਦੋਂ ਮੌਸਮ ਦੀ ਤਬਦੀਲੀ ਆਉਂਦੀ ਹੈ, ਉਦੋਂ ਬਿਮਾਰੀਆਂ ਆਉਂਦੀਆਂ ਆਉਂਦੀਆਂ ਨੇ ਅਤੇ ਸਾਨੂੰ ਉਸੇ ਵੇਲੇ ਹੀ ਆਪਣੀ ਤਿਆਰੀ ਖਿੱਚ ਲੈਣੀ ਚਾਹੀਦੀ ਹੈ ਕਿ ਹੁਣ ਮੌਸਮ ਤਬਦੀਲ ਹੋ ਰਿਹਾ, ਉਸ ਤਰ੍ਹਾਂ ਦੇ ਅਸੀਂ ਕੱਪੜੇ ਪਾਉਣੇ ਹੈਗੇ ਨੇ। ਜਿਵੇਂ ਹੁਣ ਸਰਦੀਆਂ ਆਈ, ਤਬਦੀਲੀ ਹੋ ਰਹੀ ਹੈ ਤਾਂ ਮੱਛਰ ਵੱਧ ਰਿਹਾ, ਤਾਂ ਸਾਨੂੰ ਪੂਰੇ ਬਾਹਾਂ ਦੇ ਕੱਪੜੇ ਪਾਉਣੇ ਚਾਹੀਦੇ ਹੈਗੇ ਨੇ। ਇਹਤਿਆਤ ਜਿਹੜਾ ਹੈਗਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਇਹਤਿਆਤ ਰੱਖਿਆ ਹੋਏਗਾ ਤਾਂ ਹੋ ਸਕਦਾ ਤੁਸੀਂ ਇਸ ਬਿਮਾਰੀ ਤੋਂ ਬਚ ਸਕੋ। ਜੇ ਫਿਰ ਵੀ ਬਿਮਾਰੀ ਆ ਜਾਂਦੀ ਹੈ ਤਾਂ ਸਰਕਾਰੀ ਹੋਸਪਿਟਲਾਂ ਦਾ ਰੁਖ ਕਰੋ, ਉੱਥੇ ਵਧੀਆ ਇਲਾਜ ਮਿਲੇਗਾ। ਸੋ ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਮੈਨੂੰ ਕਿਰਨ ਵਸ਼ਿਸ਼ਟ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।